ਜਦੋਂ ਮੈਂ ਤੁਹਾਨੂੰ ਕਿਉਂਕਿ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀਂ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ ਹੈ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਗੱਲ ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀਂ ਕਰਕੇ ਵਿਖਾਇਓ ਫਿਰ ਪੁੱਠੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ। ਕਿਉਂਕਿ ਸਾਡਾ ਆ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ। ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਡਰਦੇ ਨੇ ਵੀ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਛ ਬਣ ਜਾਣ। ਪਰ ਇਹ ਜਦੋਂ ਮੈਂ ਤੁਹਾਨੂੰ ਕਿਉਂਕਿ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀਂ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ ਹੈ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਗੱਲ ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀਂ ਕਰਕੇ ਵਿਖਾਇਓ ਫਿਰ ਪੁੱਠੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ। ਕਿਉਂਕਿ ਸਾਡਾ ਆ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ। ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਡਰਦੇ ਨੇ ਵੀ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਛ ਬਣ ਜਾਣ। ਪਰ ਇਹ ਜਦੋਂ ਮੈਂ ਤੁਹਾਨੂੰ ਕਿਉਂਕਿ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀਂ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ ਹੈ, ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਗੱਲ।
ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੁੱਠੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ। ਕਿਉਂਕਿ ਸਾਡਾ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ। ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਡਰਦੇ ਨੇ ਵੀ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਛ ਬਣ ਜਾਣ। ਪਰ ਇਹ ਜ਼ਰੂਰ ਮੈਂ ਤੁਹਾਨੂੰ, ਕਿਉਂਕਿ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ, ਇਹ ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਗੱਲ ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੁੱਠੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ। ਕਿਉਂਕਿ ਸਾਡਾ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ। ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਡਰਦੇ ਨੇ ਵੀ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਛ ਬਣ ਜਾਣ। ਪਰ ਇਹ।